ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਹੁਤ ਹੀ ਹਿਰਦੇ ਵੇਦਕ ਘਟਨਾ ਜਿਹੜੀ ਦੁਖਾਂਤ ਜਿਹੜਾ ਸਮਰਾਲੇ ਕਿਸੇ ਦੁਸ਼ਟ ਨੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ, ਜਿਹੜੀ ਛੋਟੇ ਸਰੂਪ ਜਿਹਨੂੰ ਆਪਾਂ ਗੁਟਕਾ ਸਾਹਿਬ ਕਹਿੰਦੇ ਆ, ਉਹਦੀ ਜੋ ਘੋਰ ਬੇਅਦਬੀ ਜਿਹੜੀ ਉੱਥੇ ਹੋਈ ਆ, ਉਹਦੇ ਨਾਲ Sri Anandpur Sahib ਦੇ ਸਾਰੇ ਵਾਸੀਆਂ ਦਾ ਬੜਾ ਦਿਲ ਦੁਖਿਆ। ਅੱਠੇ ਪਹਿਰ ਟਹਿਲ ਸੇਵਾ ਲਹਿਰ ਵੱਲੋਂ ਅਸੀਂ ਸਰਕਾਰਾਂ ਨੂੰ ਕਈ ਵਾਰੀ ਅਪੀਲ ਕੀਤੀ, ਜਿਹੜਾ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਸਮਾਣੇ, ਜਿਹੜਾ ਸਿੰਘ ਵੇਖੋ ਸੰਗਤ ਜੀ, ਜਿਹੜਾ ਸਿੰਘ ਕਰੀਬ ਚੌਦਾਂ ਮਹੀਨਿਆਂ ਤੋਂ ਟਾਵਰ ਤੇ ਚੜ੍ਹ ਕੇ ਬੈਠਾ ਕਿ ਜਿਹੜੀ ਬਹੁਤ ਨਾਜ਼ੁਕ ਹਾਲਤ ਦੇ ਵਿੱਚ, ਸਿਹਤ ਇੰਨੀ ਖਰਾਬ ਹੋਈ ਪਈ ਹੈ, ਸਰਕਾਰ ਤੋਂ ਇੱਕ ਕਾਨੂੰਨ ਮੰਗਦੇ ਪਏ ਆ ਕਿ ਜਿਹੜਾ ਕੋਈ ਦੋਖੀ, ਖਾਲਸਾ ਜੀ, ਜਿਹੜਾ ਕੋਈ ਦੋਖੀ ਬੇਅਦਬੀ ਕਰਦਾ ਉਹਨੂੰ ਸਖਤ ਸਜ਼ਾ ਹੋਏ। ਸੋ ਉਹ ਸਜ਼ਾ ਜਿਹੜੀ ਆ ਉਹ ਮਿਲਣੀ ਚਾਹੀਦੀ ਹੈ। ਇਹਦੇ ਵਾਸਤੇ ਹੁਣੇ ਗੁਰਮੁਖਾਂ ਦੇ ਨਾਲ ਇਹ ਮਤਾ ਗੁਰਮਤਾ ਕਰਕੇ ਅਸੀਂ ਸਰਕਾਰ ਨੂੰ ਫੇਰ ਬੇਨਤੀ ਕਰਦੇ ਹਾਂ। ਪਿੱਛੇ ਵੀ ਚੌਵੀ ਤਰੀਕ ਨੂੰ ਮੁੱਖ ਮੰਤਰੀ ਸਾਹਿਬ ਤੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਪੁੱਛਿਆ ਸੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ ਕਿ ਕੀ ਕੀਤਾ ਜੇ, ਕੀ ਬਣਾਇਆ ਜੇ, ਇੱਥੇ ਐਡਾ ਵੱਡਾ ਤੁਸੀਂ ਸੈਸ਼ਨ ਬੁਲਾ ਲਿਆ, ਪੰਜਾਬ ਵਿਧਾਨ ਸਭਾ Sri Anandpur Sahib ਲੈ ਕੇ ਆ ਗਏ ਤੁਸੀਂ, ਪਰ ਆ ਕੇ ਤੁਸੀਂ ਕਾਨੂੰਨ ਫੇਰ ਨਹੀਂ ਬਣਾਇਆ। ਤੁਹਾਡੀਆਂ ਉਹਨਾਂ ਨਲਾਇਕੀਆਂ ਦਾ ਕਾਰਨ ਹੀ ਹੈ ਕਿ ਜਿਹੜਾ ਅੱਜ ਵੀ ਇਹ ਬੇਅਦਬੀਆਂ ਹੋ ਰਹੀਆਂ, ਕਿਸੇ ਨੂੰ ਡਰ ਹੀ ਨਹੀਂ, ਕਿਸੇ ਨੂੰ ਭੌ ਹੀ ਨਹੀਂ, ਕਿਸੇ ਨੂੰ ਖੌਫ ਨਹੀਂ ਗਾ। ਸੋ ਅਸੀਂ ਫਿਰ ਬੇਨਤੀ ਕਰਦੇ ਹਾਂ, ਬਲਕਿ ਚੇਤਾਵਨੀ ਦਿੰਦੇ ਹਾਂ ਕਿ ਜੇ ਤੁਸੀਂ ਸਰਕਾਰ ਨੇ ਇੱਦਾਂ ਹੀ ਢਿੱਲਾ ਮੱਠਾ ਰਵੱਈਆ ਅਪਣਾਇਆ ਤੇ ਸਾਰਾ ਪੰਥ ਰਲ ਕੇ, ਕਿਉਂਕਿ ਇਹ ਅਨੰਦਪੁਰ ਸਾਹਿਬ ਦੀ ਧਰਤੀ ਹੈ, ਯੋਧਿਆਂ ਦੀ ਧਰਤੀ ਹੈ, ਖਾਲਸਾ ਪੰਥ ਦੀ ਧਰਤੀ ਹੈ, ਇਸ ਧਰਤੀ ਤੋਂ ਫਿਰ ਐਸੇ ਯੋਧੇ, ਗੁਰੂ ਦੇ ਯੋਧੇ ਜਿਹੜੇ ਇਕੱਠੇ ਹੋ ਕੇ ਫਿਰ ਤੁਰਨਗੇ, ਫਿਰ ਤੁਹਾਡੇ ਵਾਸਤੇ ਮੁਸ਼ਕਲਾਂ ਹੋ ਜਾਣੀਆਂ। ਬੇਨਤੀ ਹੈ ਕਿ ਇਹਨਾਂ ਦੁਸ਼ਟਾਂ ਦੇ ਵਾਸਤੇ ਬੇਮਿਸਾਲ ਸਜ਼ਾ ਦਾ ਕਾਨੂੰਨ ਜਿਹੜਾ ਪੈਂਡਿੰਗ ਚੱਲਦਾ ਪਿਆ ਉਹਨੂੰ ਲਾਗੂ ਕਰੋ, ਉਹਨੂੰ ਜਲਦੀ ਤੋਂ ਜਲਦੀ ਲਾਗੂ ਕਰੋ, ਨਹੀਂ ਤੇ ਅਗਲਾ ਪ੍ਰੋਗਰਾਮ ਅਸੀਂ ਫਿਰ ਦੇਣ ਵਾਸਤੇ ਮਜਬੂਰ ਹੋਵਾਂਗੇ। ਉਹਦੀ ਜ਼ਿੰਮੇਵਾਰ ਸਰਕਾਰ ਭਗਵੰਤ ਮਾਨ ਸਰਕਾਰ ਹੋਏਗੀ। ਜੇ ਖਾਲਸਾ ਪੰਥ ਵਹੀਰਾਂ ਘੱਤ ਕੇ ਚੰਡੀਗੜ੍ਹ ਨੂੰ ਤੁਰ ਪਿਆ, ਉਹਦੇ ਤੁਸੀਂ ਜ਼ਿੰਮੇਵਾਰ ਹੋਵੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਪਿਛਲੇ ਕਈ ਦਿਨਾਂ ਤੋਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਦਿਹਾੜੇ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਦੇ ਸਾਢੇ ਤਿੰਨ ਸੌ ਸਾਲ ਪੰਜਾਹ ਸਾਲਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਸੰਗਤਾਂ ਨੇ ਬਹੁਤ ਹੀ ਸ਼ਰਧਾ ਪੂਰਵਕ ਮਨਾਏ ਹੈ। ਉੱਥੇ ਹੀ ਕੁਛ ਪਾਪੀ ਦੁਸ਼ਟ ਲੋਕ, ਬੇਮੁਖ ਜੋ ਲੋਕ ਹਨ, ਜਿਨ੍ਹਾਂ ਨੂੰ ਸਮਝ ਨਹੀਂ ਹੈ, ਉਹ ਅੱਜ ਵੀ ਗੁਰੂ ਗੁਰੂ ਸਾਹਿਬ ਦੇ ਨਾਲ ਸਮਰਾਲੇ ਦੇ ਵਿੱਚ ਘਟਨਾ ਦਾ ਪਤਾ ਲੱਗਿਆ, ਜੋ ਪੋਥੀਆਂ ਦੀ ਉਹਨਾਂ ਨੇ ਗੁਰੂ ਸਾਹਿਬ ਦੀਆਂ ਦੀ ਬੇਅਦਬੀ ਕੀਤੀ ਹੈ, ਬਹੁਤ ਹੀ ਮਾੜੀ, ਜਿੰਨਾ ਕਹਿ ਸਕਦੇ ਵੱਧ ਤੋਂ ਵੱਧ ਘਟੀਆ ਹਰਕਤ ਹੈ ਉਹਨਾਂ ਲੋਕਾਂ ਇਨਸਾਨਾਂ ਵਾਸਤੇ। ਅਗਰ ਸਰਕਾਰ ਨੇ ਕੋਈ ਇਸ ਤਰ੍ਹਾਂ ਦਾ ਬੇਅਦਬੀ ਪਿਛਲੇ ਸਮੇਂ ਜਿੰਨੀਆਂ ਹੋਈਆਂ ਹਾਂ, ਕੋਈ ਸਖਤ ਕਾਨੂੰਨ ਬਣਾਇਆ ਹੁੰਦਾ ਤਾਂ ਅੱਜ ਇਸ ਤਰ੍ਹਾਂ ਦੀਆਂ ਘਟਨਾ ਨਾ ਵਾਪਰਦੀਆਂ। ਆਪਾਂ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਗੁਰੂ ਕੀਆਂ ਸੰਗਤਾਂ ਸੰਗ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਸ ਤਰ੍ਹਾਂ ਦੇ ਜੋ ਦੁਸ਼ਟ ਪਾਪੀ ਲੋਕ ਹਨ, ਅਣਜਾਣ ਲੋਕ ਹਨ, ਜਿਨ੍ਹਾਂ ਨੂੰ ਪਰਮਾਤਮਾ ਦਾ, ਗੁਰੂ ਸਾਹਿਬ ਦਾ ਡਰ ਭੈ ਨਹੀਂ ਹੈ, ਜੋ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਹਨ, ਸਖਤ ਤੇ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ ਜੀ। ਸਰਕਾਰ ਨੂੰ ਆਪਾਂ ਫੇਰ ਪੁਰਜ਼ੋਰ ਅਪੀਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।